ਤਾਂ ਡਾਕਟਰ ਬਲਜੀਤ ਕੌਰ ਕੈਬਨਿਟ ਮੰਤਰੀ ਵੱਲੋਂ ਪ੍ਰੋਜੈਕਟ ਜੀਵਨ ਜੋਤ ਦੇ ਤਹਿਤ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਅਸੀਂ 9 ਮਹੀਨਿਆਂ 'ਚ 367 ਬੱਚੇ ਰੈਸਕਿਊ ਕੀਤੇ ਨੇ ਤੇ ਹੁਣ ਪ੍ਰੋਜੈਕਟ ਜੀਵਨ ਜੋਤ 2 ਦੇ ਤਹਿਤ ਅਸੀਂ DNA test ਸ਼ਾਮਲ ਕੀਤਾ। ਤਾਂ ਇੱਕ ਹਫ਼ਤੇ ਦੇ ਦੌਰਾਨ ਅਸੀਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ 168 ਬੱਚੇ ਰੈਸਕਿਊ ਕੀਤੇ ਹਨ, ਜਿਨ੍ਹਾਂ ਦੇ ਵਿੱਚੋਂ 80 ਬੱਚੇ ਮਾਪਿਆਂ ਨੂੰ ਸੌਂਪੇ ਨੇ। ਬੱਚਿਆਂ ਨੂੰ ਮੁੱਖ ਧਾਰਾ ਦੇ ਵਿੱਚ ਲਿਆਉਣ ਦੇ ਲਈ ਮਾਪਿਆਂ ਦਾ ਬਕਾਇਦਾ ਕਾਉਂਸਲਿੰਗ ਕੀਤੀ ਜਾ ਰਹੀ ਹੈ ਤੇ ਬਾਕੀ ਦੇ 88 ਬੱਚਿਆਂ ਨੂੰ ਬਾਲ ਸੰਭਾਲ ਘਰ ਦੇ ਵਿੱਚ ਵੀ ਰੱਖਿਆ ਗਿਆ, ਜਿਨ੍ਹਾਂ ਵਿੱਚੋਂ 30 ਬੱਚਿਆਂ ਨੂੰ ਆਪਣੇ ਮਾਪਿਆਂ ਤੱਕ ਪਹੁੰਚਾਏ ਗਏ ਨੇ ਅਤੇ ਹੋਰਨਾਂ ਸੂਬਿਆਂ ਤੋਂ ਜੋ ਵੀ ਸੰਬੰਧਿਤ 10 ਬੱਚੇ ਨੇ, ਉਹਨਾਂ ਨੂੰ ਵਾਪਸ ਸੂਬਿਆਂ ਦੇ ਵਿੱਚ ਭੇਜਿਆ ਜਾਏਗਾ।
ਅਸੀਂ 9 ਮਹੀਨੇ ਦੇ ਵਿੱਚ 367 ਬੱਚੇ ਰੈਸਕਿਊ ਕੀਤੇ ਸੀ ਔਰ ਹੁਣ ਜੋ ਪ੍ਰੋਜੈਕਟ ਜੀਵਨ ਜੋਤ 2 ਹੈ, ਜਿਹਦੇ ਵਿੱਚ ਅਸੀਂ DNA test include ਕੀਤਾ, ਇਹਦੇ ਵਿੱਚ ਅਸੀਂ ਇੱਕ ਹਫ਼ਤੇ ਦੇ ਵਿੱਚ 168 ਬੱਚਾ ਰੈਸਕਿਊ ਕੀਤਾ ਪੂਰੇ ਪੰਜਾਬ ਦੇ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਔਰ ਰੋਜ਼ਾਨਾ ਰੇਡਸ ਕੀਤੀਆਂ ਸਾਡੀ ਟੀਮ ਨੇ। ਉਸ ਟੀਮ ਦੇ ਵਿੱਚ ਕੌਣ-ਕੌਣ ਰਹੇ, ਮੈਂ ਉਹ ਵੀ ਦੱਸਾਂਗੀ। ਔਰ ਇਹਦੇ ਵਿੱਚ ਰੇਡਸ ਜਿਹੜੀਆਂ ਸਾਡੇ ਕੋਲੇ ਤਕਰੀਬਨ 125 ਰੇਡਸ ਅਸੀਂ ਕਰਕੇ 168 ਬੱਚਾ ਰੈਸਕਿਊ ਕੀਤਾ ਔਰ ਉਹਦੇ ਵਿੱਚ 80 ਬੱਚੇ ਸੀ ਜਿਹੜੇ ਉਹ ਅਸੀਂ ਉਹਨਾਂ ਦੇ ਪੇਰੈਂਟਸ ਨੂੰ ਦੇ ਦਿੱਤੇ, ਬਲਕਿ ਉਹਨਾਂ ਦੇ ਪੇਰੈਂਟਸ ਉਹਨਾਂ ਦੇ ਨਾਲ ਇਨਵੋਲਵਡ ਸੀ। ਸੋ ਪੇਰੈਂਟਸ ਨੂੰ ਅਸੀਂ ਕਾਉਂਸਲਿੰਗ ਕਰਕੇ, ਸਮਝਾ ਕੇ ਉਹਨਾਂ ਨੂੰ ਬੱਚੇ ਅਸੀਂ ਵਾਪਸ ਕੀਤੇ ਆ ਕਿ ਦੁਬਾਰਾ ਉਹਨਾਂ ਨੂੰ ਇਸ ਕਿੱਤੇ ਦੇ ਵਿੱਚ ਨਹੀਂ ਪਾਉਣਾ। ਔਰ ਬਾਕੀ ਜੋ 88 ਬੱਚੇ ਸੀ, 88 ਬੱਚਿਆਂ ਨੂੰ ਅਸੀਂ ਚਿਲਡਰਨ ਕੇਅਰ ਹੋਮ ਜਿਹੜੇ ਸਾਡੇ ਬਣੇ ਹੋਏ ਆ, ਉਹਨਾਂ 'ਚ ਲੈ ਕੇ ਗਏ। ਉੱਥੇ ਜਾ ਕੇ ਅਸੀਂ ਬੱਚਿਆਂ ਦਾ ਜੋ ਵੀ ਫਿਜ਼ੀਕਲ ਵੈਰੀਫਿਕੇਸ਼ਨ ਹੈ, ਜੋ ਵੀ ਅਸੀਂ ਉਹਨਾਂ ਦੀ ਇੱਕ ਸੋਸ਼ਲ ਇਨਵੈਸਟੀਗੇਸ਼ਨ ਰਿਪੋਰਟ ਤਿਆਰ ਕਰਦੇ ਹੁੰਦੇ ਆ, ਕਿਉਂਕਿ ਇਹ ਇੱਕ ਦਿਨ ਦਾ ਕੰਮ ਨਹੀਂ, ਇਹਦੇ ਤੇ ਕਈ ਵਾਰੀ 2-3 ਮਹੀਨੇ ਲੱਗ ਜਾਂਦੇ ਆ ਕਿ ਬੱਚੇ ਦਾ ਪਿਛੋਕੜ ਕਿੱਥੋਂ ਸੀ, ਬੱਚੇ ਦੇ ਪੇਰੈਂਟਸ ਕੌਣ ਹੈ, ਬੱਚੇ ਨੂੰ ਕੌਣ ਮੋਟੀਵੇਟ ਕਰ ਰਿਹਾ। ਸੋ ਉਹ ਅਸੀਂ ਤਿਆਰ ਵੀ ਕਰ ਰਹੇ ਆ। ਉਹਦੇ ਤਿਆਰ ਕਰਦੇ ਕਰਦੇ ਉਹਨਾਂ ਵਿੱਚੋਂ 88 ਦੇ ਵਿੱਚੋਂ ਅਸੀਂ ਕੁਝ ਬੱਚੇ ਜਿਹੜੇ ਆ, ਉਹ 30 ਬੱਚੇ ਸੀ ਜਿਹੜੇ ਅਸੀਂ ਪੇਰੈਂਟਸ ਨੂੰ ਦੇ ਦਿੱਤੇ ਆ। ਫਿਰ ਵੀ ਅਸੀਂ ਉਹਨਾਂ ਦਾ ਫਾਲੋ ਅਪ ਕਰ ਰਹੇ ਆ, ਉਹਨਾਂ ਨੂੰ ਸਕੂਲਾਂ 'ਚ ਐਡਮਿਸ਼ਨਸ ਕਰਵਾ ਰਹੇ ਆ। ਔਰ ਇਹਦੇ ਵਿੱਚ ਬਾਕੀ ਜਿਹੜੇ ਬੱਚੇ ਆ ਸਾਡੇ ਕੋਲ 58 ਬੱਚੇ, 58 ਬੱਚੇ ਹਲੇ ਸਾਡੇ ਕੋਲ ਬਾਲ ਘਰਾਂ 'ਚ ਹਨ, ਸੁਰੱਖਿਅਤ ਹਨ ਤੇ ਅਸੀਂ ਉਹਨਾਂ ਦੀ ਸੋਸ਼ਲ ਇਨਵੈਸਟੀਗੇਸ਼ਨ ਰਿਪੋਰਟ ਵੀ ਤਿਆਰ ਕਰ ਰਹੇ ਹਾਂ। ਉਹਦੇ ਵਿੱਚੋਂ ਸਾਨੂੰ ਜਿੰਨਾ ਕੁ ਹੁਣ ਤੱਕ, ਕੁਝ ਦਿਨਾਂ ਦਾ ਹੀ ਸਮਾਂ ਸੀ, ਜਿੰਨਾ ਕੁ ਅਸੀਂ ਹੁਣ ਤੱਕ ਲੱਭਿਆ, 10 ਬੱਚੇ ਸਾਨੂੰ ਉਹਦੇ ਵਿੱਚ ਪ੍ਰਵਾਸੀ ਮਿਲੇ ਆ, ਜਿਹੜੇ ਕਿ ਦੂਸਰੀਆਂ ਸਟੇਟਸ ਦੇ ਨਾਲ ਸੰਬੰਧ ਰੱਖਦੇ ਸੀ ਔਰ ਉਹਨਾਂ ਨੂੰ ਅਸੀਂ ਦੂਜੀਆਂ ਸਟੇਟਸ ਭੇਜ ਰਹੇ।